ਫਿਰ ਮੇਰੇ ਦੋਹਤੇ ਨੂੰ ਪੁਲਿਸ ਨੇ ਡਰਾਵੇ ਦਿੱਤੇ, ਗੱਡੀ 'ਚ ਬਿਠਾ ਲਿਆ, ਪੱਟ ਤੇ ਕਰੇ। ਮਸਾਂ ਪਾਏ ਤੇ ਦੋਜ ਕਨਾ ਇੰਨਾ ਪੜ੍ਹਾਇਆ ਸੀ।
28 ਸਾਲ ਦਾ ਮੁੰਡਾ ਅਮਨਜੀਤ ਸਿੰਘ ਆਪਣੇ ਨਾਨਾ ਨਾਨੀ ਦੇ ਕੋਲ ਰਹਿੰਦਾ ਸੀ। ਜਦੋਂ 9 ਮਹੀਨੇ ਦਾ ਸੀ, ਉਸ ਸਮੇਂ ਤੋਂ ਹੀ ਉਸ ਦੇ ਪਿਤਾ ਦੀ ਜਾਨ ਚਲੀ ਗਈ, ਉਹ ਦੁਨੀਆ ਛੱਡ ਗਏ ਤੇ ਉਸ ਮਗਰੋਂ ਬੁੱਢੇ ਨਾਨਾ ਨਾਨੀ ਦੇ ਵੱਲੋਂ ਹੀ ਇਸ ਮੁੰਡੇ ਨੂੰ ਪਾਲਿਆ ਗਿਆ, ਪੜ੍ਹਾਇਆ ਗਿਆ ਤੇ ਫਿਰ ਉਸ ਦਾ ਵਿਆਹ ਕੀਤਾ ਗਿਆ। ਇਹ ਵਿਆਹ ਹੀ ਇਸ ਮੁੰਡੇ ਦੇ ਲਈ ਕਾਲ ਬਣ ਕੇ ਆਇਆ ਤੇ ਇਸ ਤੋਂ ਬਾਅਦ ਉਸ ਦੀ ਪਤਨੀ, ਜੋ ਕਿ ਛਾਹੜ ਪਿੰਡ ਦੀ ਰਹਿਣ ਵਾਲੀ ਬਿੰਦਰ ਕੌਰ ਸੀ, ਉਸਨੇ ਅਮਨਜੀਤ, ਜੋ ਕਿ ਢੰਡੋਲੀ ਕਲਾਂ ਦਾ ਰਹਿਣ ਵਾਲਾ ਸੀ, ਉਸ ਦੇ ਨਾਲ ਵਿਆਹ ਕੀਤਾ ਸੀ। ਵਿਆਹ ਨੂੰ ਕਰੀਬ 7 ਤੋਂ 8 ਸਾਲ ਹੋ ਚੁੱਕੇ ਸਨ। ਇੱਕ ਬੱਚੇ ਨੇ ਵੀ ਘਰ ਦੇ ਵਿੱਚ ਜਨਮ ਲਿਆ, ਪਰ ਘਰ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਗਏ। ਪਤਨੀ ਦੇ ਵੱਲੋਂ ਘਰ ਦੇ ਵਿੱਚ ਅਕਸਰ ਹੀ ਕਲੇਸ਼ ਕੀਤਾ ਜਾਂਦਾ ਸੀ। ਪਿੰਡ ਵਾਲੇ ਜਿਵੇਂ ਦੱਸਦੇ ਨੇ ਕਿ ਮੁੰਡੇ ਦਾ ਸੁਭਾਅ ਬਹੁਤ ਹੀ ਜ਼ਿਆਦਾ ਸਾਊ ਸੀ, ਕਦੇ ਉਹ ਪਿੰਡ ਦੇ ਵਿੱਚ ਕਿਸੇ ਨਾਲ ਲੜਿਆ ਤੱਕ ਨਹੀਂ, ਪਰ ਇਹੋ ਜਿਹੀ ਪਤਨੀ ਆਈ ਕਿ ਉਸਨੇ ਇਸ ਨੂੰ ਤੰਗ ਪਰੇਸ਼ਾਨ ਕੀਤਾ, ਪੁਲਿਸ ਕੇਸ ਦੇ ਵਿੱਚ ਫਸਾ ਦਿੱਤਾ ਅਤੇ ਉਸ ਤੋਂ ਬਾਅਦ ਦੁਖੀ ਹੋ ਕੇ ਹੁਣ ਮੁੰਡੇ ਦੀ ਜਾਨ ਚਲੀ ਗਈ। ਅਮਨਜੀਤ ਨੂੰ ਇਨਸਾਫ ਦਿਵਾਉਣ ਦੇ ਲਈ ਪਰਿਵਾਰਕ ਮੈਂਬਰਾਂ ਸਮੇਤ ਪਿੰਡ ਵਾਲਿਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਘਰਾਟ ਸੁੱਲਰ ਰੋਡ ਤੇ ਇਹ ਧਰਨਾ ਦਿੱਤਾ ਗਿਆ ਸੀ ਤਾਂ ਕਿ ਮੁੰਡੇ ਨੂੰ ਇਨਸਾਫ ਦਿਵਾਇਆ ਜਾ ਸਕੇ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਹੋਈ ਹੈ। ਖਾਸ ਤੌਰ ਤੇ ਉਹ ਚਾਹੁੰਦੇ ਨੇ ਕਿ ਉਸ ਦੀ ਪਤਨੀ ਨੂੰ ਫੜਿਆ ਜਾਵੇ, ਕਿਉਂਕਿ ਸਹੁਰੇ ਨੂੰ ਤਾਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਪਰ ਕੁੱਲ 7 ਮੈਂਬਰਾਂ ਤੇ ਇਹ ਮਾਮਲਾ ਦਰਜ ਕਰਵਾਇਆ ਗਿਆ ਹੈ ਮੁੰਡੇ ਵਾਲਿਆਂ ਦੇ ਵੱਲੋਂ। ਉਹ ਚਾਹੁੰਦੇ ਨੇ ਕਿ ਉਹਨਾਂ ਦੀ ਪਤਨੀ ਨੂੰ, ਜਿਸ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ, ਕਦੇ ਨਾਨਾ ਨਾਨੀ ਨੂੰ ਜਲੀਲ ਕੀਤਾ ਗਿਆ, ਕਦੇ ਘਰੋਂ ਕੁੱਟ ਕੇ ਕੱਢਿਆ ਗਿਆ, ਕਦੇ ਮੁੰਡੇ ਨੂੰ ਕੱਢ ਦਿੱਤਾ ਗਿਆ, ਘਰ ਦੇ ਵਿੱਚੋਂ ਪੈਸਾ ਤੇ ਮੈਸ ਤੱਕ ਖੋਲ੍ਹ ਕੇ ਆਪਣੇ ਭਰਾਵਾਂ ਨੂੰ ਦੇ ਦਿੱਤੀ ਗਈ। ਇਹੋ ਜਿਹੇ ਕਈ ਗੰਭੀਰ ਇਲਜ਼ਾਮ ਬਜ਼ੁਰਗ ਨਾਨੀ ਦੇ ਵੱਲੋਂ ਲਗਾਏ ਗਏ ਨੇ। ਕੀ ਹੈ ਇਹ ਸਾਰਾ ਮਾਮਲਾ ਤੇ ਕਿੰਜ ਇਹ ਇਨਸਾਫ ਦੀ ਗੁਹਾਰ ਲੈ ਕੇ ਠੰਡ ਦੇ ਵਿੱਚ ਪੁਲ ਦੇ ਉੱਪਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਜਾਣਦੇ ਹਾਂ ਉਸ ਦੇ ਭਰਾਵਾਂ ਦੇ ਕੋਲੋਂ।
5 ਵਜੇ ਤੱਕ ਦਾ ਟਾਈਮ ਦੇ ਦਿਓ, ਫੜ ਲਾਂਗੇ ਬੰਦੇ ਜਿਹੜੇ ਸਾਰੇ ਨਹੀਂ ਮੈਂ ਕਹਿੰਦਾ, ਦੇਖੋ ਮੇਨ ਮੇਨ ਨੇ ਜਿਹੜੇ ਫੜ ਲਾਂਗੇ। ਹਾਂ, ਉਹ ਸਾਰੇ ਸਾਰੇ ਕਰ ਲਾਂਗੇ, ਸਾਰੇ ਫੜਦੇ ਸਾਰੇ। ਯਾਰ ਹੁਣ ਸੱਤ ਬੰਦੇ ਨੇਗੇ। ਬਾਬਾ ਜੀ, ਫੇਰ ਮੇਰੀ ਗੱਲ, ਜੇ ਮੈਨੂੰ ਪਹਿਲਾਂ ਕਹਿੰਦੇ ਇਹ ਵੀ ਆਹ ਕੰਮ ਕਰੋ।
ਪ੍ਰੈਸ਼ਰ ਹੈ ਜੀ ਉੱਪਰੋਂ।
306 ਦਾ ਪਰਚਾ ਜੀ, ਸੱਤ ਬੰਦੇ ਨੇ ਇਹਨਾਂ ਦੇ ਜਿਨ੍ਹਾਂ ਦੇ ਕਹਿਣ ਨਾਮ।
ਇਹ ਗੱਲ ਕਹੀ ਗਈ ਹੈ ਨਾ, ਗੱਲ ਤੁਹਾਨੂੰ ਦਿੱਤਾ ਗਿਆ।
ਮੇਰੇ ਕੋਲ ਤਾਂ ਇੱਕੋ ਗੱਲ ਆ ਪ੍ਰਧਾਨ ਜੀ, ਸਾਨੂੰ 5 ਵਜੇ ਤੱਕ ਦਾ ਟਾਈਮ ਦੇ ਦਿਓ, ਜਿਹੜਾ ਤੁਹਾਡਾ ਮੇਨ ਦੋਸ਼ੀ ਆ ਫੜ ਲਾਂਗੇ ਅਸੀਂ, ਹਨਾ, ਬਾਕੀ ਤੁਹਾਡੀ ਮਰਜ਼ੀ ਆ। ਜੇ ਲੋਕਾਂ ਨੂੰ ਤੁਹਾਨੂੰ ਅਸੀਂ ਤੰਗ ਪਰੇਸ਼ਾਨ ਕਰਨਾ, ਤੁਹਾਡੀ ਮਰਜ਼ੀ ਆ ਜੀ।
ਕੀ ਬਿਆਨ ਦਿੱਤੇ ਨੇ ਬਾਈ?
ਸਹੁਰੇ ਨੇ ਮੈਨੂੰ ਬਹੁਤ ਤੰਗ ਕਰਿਆਗਾ।
ਠੀਕ ਹੈ।
ਤੇ ਸਹੁਰੇ ਖਿਲਾਫ ਸੱਤ ਜਣਿਆਂ ਦੇ ਨਾਂ ਲਿਖਾ ਕੇ ਗਿਆ ਜੀ ਉਹ।
ਠੀਕ ਹੈ।
ਤੇ ਉਹਨਾਂ ਚੋਂ ਇੱਕ ਬੰਦੇ ਨੂੰ ਗ੍ਰਿਫਤਾਰ ਕਰਿਆ ਪੁਲਿਸ ਨੇ ਹਜੇ, ਤੇ ਸਹੁਰੇ ਨੂੰ ਤੇ ਉਹਦੇ ਘਰ ਵਾਲੀ ਨੂੰ ਗ੍ਰਿਫਤਾਰ ਨਹੀਂ ਕਰ ਰਹੇ। ਜੇ ਉਹਦੇ ਘਰ ਵਾਲੀ ਨੂੰ ਗ੍ਰਿਫਤਾਰ ਕਰਨ, ਉਹਦੇ ਸਾਲਿਆਂ ਨੂੰ, ਤਾਂ ਅਸੀਂ ਲਿਆ ਕੇ ਉਹਦਾ ਸੰਸਕਾਰ ਕਰਾਂਗੇ।
ਮੈਂ ਪਾਇਆ ਤੀ ਜੀ 9 ਮਹੀਨੇ ਦਾ, ਪਿਓ ਮਰ ਗਿਆ ਤੀ, ਮੇਰੀ ਧੀ ਬਿਮਾਰ ਰਹਿੰਦੀ ਤੇ ਮੈਂ ਪਾਇਆ। ਉਹਦੇ ਨਾਨੇ ਜੀ ਨੇ ਸਾਰੇ ਨੇ ਇੱਥੇ ਹੀ ਸਾਰਾ ਕੁਝ ਕਰਿਆ ਉਹਦਾ, ਪਾਲ ਕੇ ਏਡਾ ਕਰਿਆ। ਫਿਰ ਜੀ ਮੈਂ ਬਿਮਾਰ ਰਹਿਣ ਲੱਗ ਗਈ, ਫਿਰ ਵਿਆਹ ਤਾਂ ਵਿਆਹਿਆ ਹੋਇਆ ਜੀ, ਉਹ ਤਾਂ ਬਸ ਉਹਦੀ ਕਹਿਣ ਲੱਗ ਗਈ।
ਕਲੇਸ਼ ਪਾਉਣ, ਮੁੰਡੇ ਨਾਲ ਉਦੋਂ ਕਲੇਸ਼, ਮੇਰੇ ਨਾਲ ਉਦੋਂ। ਫਿਰ ਮੈਂ ਕੁੱਟ ਕੇ ਜੀ ਕੱਢਤੀ ਉਹਨੇ ਨਾ ਆਪਦੇ ਨਾਨੇ ਨੂੰ। ਕਹਿੰਦੀ ਮੇਰੇ ਭਾਈਆਂ ਨੂੰ ਪੈਸੇ ਦੇ, ਨਾ ਭਾਈਆਂ ਨੂੰ ਪੈਸੇ 1.5 ਲੱਖ ਦੇਤਾ, ਨਾ ਮੈਂ ਇਸ ਖੋਲ ਕੇ ਲੈ ਗਈ ਉਹੀ ਵੀ ਦੇ। ਕਹਿੰਦੀ ਉਹ ਕਰਜ਼ਾ ਚੜਿਆ ਪਿਆ ਉਹਨਾਂ ਸਿਰ। ਫਿਰ ਕਹਿੰਦੀ ਮੇਰੇ ਦੂਏ ਵੱਡੇ ਭਾਈ ਨੂੰ ਦੇ। ਇਹ ਕਹਿੰਦਾ ਹੁਣ ਮੈਂ ਕਿਹਨੂੰ ਕਿਹਨੂੰ ਦੇਈ ਜਾਵਾਂ ਵੀ ਮੈਂ ਆਪਦਾ ਵੀ। ਫਿਰ ਘਰੋਂ ਕੱਢਤਾ ਜੀ। ਉਹ ਛੱਡ ਕੇ ਵਗ ਗਿਆ, ਕਹਿੰਦਾ ਲੈ ਖਾ ਲੈ ਸਭ ਕੁਛ, ਮੈਂ ਤਾਂ ਦਿਹਾੜੀ ਕਰਕੇ ਖਾ ਲੂੰ, ਡੂਢ ਮਹੀਨਾ ਤੇ ਨਹੀਂ ਜੀ। ਲੱਭਦੇ ਰਹੇ ਮੇਰੇ ਦੋਹਤ ਜਮਾਈ, ਮੇਰੇ ਮੁੰਡੇ, ਸਾਰੇ ਲੱਭਦੇ ਰਹੇ। ਫਿਰ ਮਸਾਂ ਕਿਤੇ ਫੋਨ ਲੱਗ ਗਿਆ। ਫਿਰ ਇਹ ਮੇਰੇ ਦੋਹਤੀਆਂ ਥਾਣੇ 'ਚ ਫਸਾਤੀਆਂ ਜੀ। ਉਸ ਤੋਂ ਬਾਅਦ ਫਿਰ ਭੱਜ ਗਈ, ਕਹਿੰਦੀ ਮੈਂ ਤਾਂ ਪੇਕੇ ਨੂੰ ਜਾਨੀ ਆ ਮੇਰੇ ਭਾਈ ਕੋਲੇ, ਸੰਗਰੂਰ ਵਾਲੇ ਕੋਲ। ਫਿਰ ਜੀ ਕਹਿੰਦੀ ਆ ਕੇ ਗੱਡੀ ਹੇਠ ਆ ਗਈ, ਉੱਤੇ ਲਾਈਨ ਤੇ ਪੈ ਗਈ, ਨਾ ਇਹ ਕੁੜੀ ਪਾ ਲਈ। ਫਿਰ ਜੀ ਇੱਥੇ ਪੁਲਿਸ ਭੇਜਤੀ। ਫਿਰ ਮੇਰੇ ਦੋਹਤੇ ਨੂੰ ਪੁਲਿਸ ਨੇ ਡਰਾਵੇ ਦਿੱਤੇ, ਗੱਡੀ 'ਚ ਬਿਠਾ ਲਿਆ। ਉਹ ਮੇਰੀ ਦੋਹਤੀ ਆ ਗਈ ਰਜਾਦੀ। ਉਹ ਕਹਿੰਦੀ ਵੀ ਕਿਉਂ ਆਏ ਲੈ ਜਾਂਦੇ, ਵੀ ਇਹਨੇ ਕਿਹੜੇ ਖੂਨ ਖੂਨ ਕਰਿਆ ਜਾਂ ਕੋਈ ਉਹ ਕਰਿਆ? ਕਹਿੰਦੇ ਨਹੀਂ, ਤੂੰ ਬਾਹਲਾ ਨਾ ਬੋਲ ਕੁੜੀਏ। ਮੇਰਾ ਮੁੰਡਾ ਦੋਹਤਾ ਕਹਿੰਦਾ ਭੈਣੇ ਕਾਰਵਾਈ ਕਰਨਗੇ, ਕਰ ਲੈਣ ਦੇ। ਆਪ ਬਹਿ ਗਿਆ। ਉਹ ਕਹਿੰਦੀ ਚੰਗਾ ਮੈਂ ਪੰਚਾਇਤ ਨੂੰ ਸੱਦ ਲਾਂ। ਉਹਨੇ ਪੰਚਾਇਤ ਸੱਦੀ ਜੀ। ਫਿਰ ਉਹ ਗੱਡੀ ਚੋਂ ਕੱਢਤਾ। ਫਿਰ ਪੰਚਾਇਤ ਕਹਿੰਦੀ ਅਸੀਂ ਲੈ ਕੇ ਆਉਣੇ। ਫਿਰ ਜੀ ਉੱਥੇ ਗਏ ਨੂੰ ਫਿਰ ਬੜਾ ਧਮਕਾਇਆ, ਥਾਣੇਦਾਰ ਦੇ ਨਾਲ ਕੁਰਸੀ ਡਾਹ ਕੇ ਆਪ ਬਹਿ ਗਈ। ਸਾਰੀ ਪੰਚਾਇਤ ਆਪਣੀ ਭੁੰਜੇ ਬੈਠੀ। ਫਿਰ ਉਹ ਉੱਥੇ ਡਰਾਬੇ ਦੇ ਕੇ ਮੁੰਡੇ ਨੂੰ ਪਰਾਂ, ਫਿਰ ਉਹ ਮੋਟਰਸਾਈਕਲ ਤੇ ਬਿਠਾ ਕੇ ਤੋਰਤੀ। ਫਿਰ ਜੀ ਇੱਥੇ ਬਹੁਤ ਉਹਦੇ ਨਾਲ ਕਲੇਸ਼ ਕਰਿਆ, ਕਲੇਸ਼ ਕਰਿਆ, ਮਰ ਜਾ ਫਲਾਣਾ ਖੱਪ ਜਾ, ਮੇਰੇ ਹੁੰਦੇ ਵੀ ਹੈ। ਉਹ ਪੱਟ ਦੇ ਕਰੇ ਮਸਾਂ ਪਾਏ ਤੇ ਦੋਜ ਕਨਾ ਇੰਨਾ ਪੜਾਇਆ ਤੀ।